ਓ ਚੜਦੇ ਸੂਰਜ ਵਰਗੀਏ, ਤੇਰੀ ਕਿਰਨਾ ਵਰਗੀ ਲੋਅ, ਤੇਰਾ ਦਗ ਦਗ ਕਰਦਾ ਹੁਸਨ ਹੈ। ਓ ਤੇਰਾ ਦਗ ਦਗ ਕਰਦਾ ਹੁਸਨ ਹੈ, ਪਰ ਦੂਰ ਹੈ ਲੱਖਾਂ ਕੋਹ। ਨੀ ਤੂੰ ਮੋਤੀ ਬੂੰਦ ਤਰੇਲ ਦੀ, ਨੀ ਤੂੰ ਮੋਤੀ ਬੂੰਦ ਤਰੇਲ ਦੀ, ਫੁੱਲਾਂ ਤੇ ਦਿਸਦੀ ਜੋ। ਜੇ ਛੂਹਿਆ ਤਾਂ ਮੈਂ ਸਿਮਟ ਜਾਊਂ, ਜੇ ਛੂਹਿਆ ਤਾਂ ਮੈਂ ਸਿਮਟ ਜਾਊਂ, ਜਾਊਂ ਪੱਤੀਆਂ ਵਿੱਚ ਸਮੋ। ਨੀ ਤੂੰ ਸੂਹਾ ਫੁੱਲ ਗੁਲਾਬ ਦਾ, ਹੋ ਨੀ ਤੂੰ ਸੂਹਾ ਫੁੱਲ ਗੁਲਾਬ ਦਾ, ਤੇਰੇ ਅੰਗ ਅੰਗ ਵਿੱਚ ਖੁਸ਼ਬੂ, ਨੀ ਤੂੰ ਕਲੀਆਂ ਵਾਂਗੂ ਮਹਿਕਦੀ।